ਜਿੰਦਾਬਾਦ! ਭਾਰਤੀ ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ! ਆਓ ਜੀ, ਦਰਸ਼ਨ ਸਿੰਘ ਜੀ ਉੱਗੋਗੇ।
ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਦੇ ਵਿੱਚ ਬਿਜਲੀ ਬਿੱਲ ਦੋ ਸੌ ਵੀਹ ਜਿਹੜਾ ਇੱਥੋਂ ਦਾ ਮੋਦੀ ਸਰਕਾਰ ਲਾਗੂ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਭਰਾਵੋ ਅੱਜ ਆਪਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੰਜ ਥਾਈਂ ਮਹਿਲ ਕਲਾਂ, ਬਰਨਾਲਾ, ਧਨੌਲਾ, ਤਪਾ, ਭਦੌੜ ਦੇ ਵਿੱਚ ਪੰਜ ਵੱਡੇ ਇਕੱਠ ਕਰਕੇ ਉਹ ਬਿੱਲਾਂ ਦੀਆਂ ਕਾਪੀਆਂ ਸਾੜਨ ਵਾਸਤੇ ਆਏ ਆ। ਭਰਾਵੋ, ਇਹ ਘੋਲ ਐ ਸਮਝ ਲਓ, ਨਾ ਪਹਿਲਾ ਹੈ ਤੇ ਨਾ ਆਖਰੀ ਆ, ਇਹ ਆਪਾਂ ਨੂੰ ਲੜਨੇ ਪੈਣੇ ਆ। ਜਿਹੜਾ ਇਹ ਉੱਨੀ ਸੌ ਅੜਤਾਲੀ ਐਕਟ ਬਣਿਆ ਸੀ ਬਿਜਲੀ ਬੋਰਡ ਦਾ, ਉਹਦੇ ਵਿੱਚ ਕੀ ਸੀ? ਇੱਥੋਂ ਦੀ ਸਰਕਾਰ ਦੇ ਕੁਝ ਪੈਸੇ ਦੀ ਯੂਨਿਟਾਂ ਦੇ, ਜਿਹਦੇ ਵਿੱਚੋਂ ਕੀ ਲੈਣਾ ਸਰਕਾਰ ਨੇ? ਤਿੰਨ ਪੈ ਤਿੰਨ ਪਰਸੈਂਟ ਮੁਨਾਫਾ। ਉਹ ਲਾਉਣਾ ਕਿੱਥੇ ਸੀ? ਆ ਬਿਜਲੀ ਪ੍ਰਬੰਧਾਂ ਤੇ। ਉਹ ਤਿੰਨ ਪੈਸਿਆਂ ਨਾਲ ਕਿੱਡੇ ਕਿੱਡੇ ਗ੍ਰਿਡ, ਕਿੱਡੀਆਂ ਕਿੱਡੀਆਂ ਲਾਈਨਾਂ, ਕਿੱਡੇ ਕਿੱਡੇ ਵੱਡੇ ਗ੍ਰਿਡ ਲਾਤੇ। ਭਰਾਵੋ, ਉਸ ਟਾਈਮ ਤੇ ਨੱਬੇ ਦੇ ਵਿੱਚ ਘੱਟੋ ਘੱਟ ਦੋ ਲੱਖ ਮੁਲਾਜ਼ਮ ਸੀ, ਜਿਹੜੇ ਅੱਜ ਤੀਹ ਹਜ਼ਾਰ ਹੋਣਗੇ। ਪ੍ਰਬੰਧ ਕਿੱਡੇ ਹੋ ਗਏ? ਉਦੋਂ ਇੱਕ ਗ੍ਰਿਡ ਹੁੰਦਾ ਸੀ ਸਹਿਣੇ ਬਲਾਕ ਦੇ ਵਿੱਚ, ਅੱਜ ਮੈਨੂੰ ਲੱਗਦਾ ਸੌ ਗ੍ਰਿਡ ਹੋ ਸਕਦਾ ਤੇ ਗਿਣਨੇ ਹੋਣ। ਮੁਲਾਜ਼ਮ ਉਦੋਂ ਕਿੰਨੇ ਘਟ ਗਏ? ਇੱਥੋਂ ਦੀਆਂ ਸਰਕਾਰਾਂ ਨੇ ਪ੍ਰਬੰਧ ਕੋਈ ਨਹੀਂ ਕਰਿਆ। ਜਦੋਂ ਨੱਬੇ ਦੇ ਵਿੱਚ ਬਾਈ ਕਹਿ ਕੇ ਗਿਆ, ਜਿਵੇਂ ਸ਼ਰਮਾ ਜੀ, ਮਨਮੋਹਨ ਸਿੰਘ ਤੇ ਮੋਂਟੇਕ ਆਹਲੂਵਾਲੀਆ, ਉਹਨਾਂ ਵਿੱਚ ਸੰਸਾਰ ਨੀਤੀਆਂ ਦੇ ਤਹਿਤ ਇਹ ਜਿਹੜਾ ਦੂਜਾ ਬਿੱਲ ਹੈ ਇਹ ਬਿਜਲੀ ਦਾ, ਉਹ ਲਿਆਏ ਕਾਰਪੋਰੇਟ ਦੇ ਘਰਾਣਿਆਂ ਨੂੰ ਦੇਣ ਵਾਲਾ, ਜਿਹਦੇ ਵਿੱਚ ਇਹਨਾਂ ਨੇ ਮੁਨਾਫਾ ਰੱਖਿਆ ਸੀ ਸੋਲਾਂ ਪਰਸੈਂਟ। ਉਹ ਸੋਲਾਂ ਪਰਸੈਂਟ ਜਾਣਾ ਕਿੱਥੇ ਆ? ਉਹ ਕਾਰਪੋਰੇਟ ਘਰਾਣਿਆਂ ਦੇ ਘਰਾਂ 'ਚ।
ਉਦੋਂ ਲਗਾਤਾਰ ਇਹ ਬਿਜਲੀ ਬੋਰਡ ਤੋੜਨ ਦੀਆਂ ਨੱਬੇ ਤੋਂ ਲੈ ਕੇ ਤਿਆਰੀਆਂ ਕਰਦੇ ਹੋਏ ਲਿਆ ਕੇ ਇਹਨੂੰ ਦੋ ਭਾਗਾਂ 'ਚ ਵੰਡਤਾ। ਉਸ ਟਾਈਮ ਤੇ ਮੈਨੂੰ ਲੱਗਦਾ ਸੀ ਸੱਤ ਕੁ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ, ਕੁਝ ਬਿਜਲੀ ਮੁਲਾਜ਼ਮ ਸੀ, ਤਵੇ ਧਰਨਾ ਵੀ ਲਾਇਆ, ਲਗਾਤਾਰ ਲੜਦੇ ਰਹੇ, ਪਰ ਇਹਨਾਂ ਨੇ ਦੋ ਭਾਗਾਂ 'ਚ ਵੰਡ ਕੇ ਇੱਕ ਬਿਜਲੀ ਪ੍ਰਬੰਧ, ਇੱਕ ਗਰਿੱਡਾਂ ਦਾ ਪ੍ਰਬੰਧ ਸੌਂਪਤਾ ਕਾਰਪੋਰੇਟ ਘਰਾਣਿਆਂ ਨੂੰ। ਫੇਰ ਭਰਾਵੋ ਚਿੱਪ ਵਾਲੇ ਮੀਟਰਾਂ ਦੀ ਲਿਆਏ। ਜੇ ਕਿਸੇ ਦਾ ਮੀਟਰ ਮੱਚ ਜਾਂਦਾ ਜਾਂ ਨਵਾਂ ਲੱਗਦਾ ਤਾਂ ਕਹਿੰਦੇ ਚਿੱਪ ਵਾਲਾ ਲੱਗੂ। ਪਰ ਬਿਜਲੀ ਵਾਲਾ ਮੁਲਾਜ਼ਮਾਂ ਨੂੰ ਆਏ ਸੀ ਵੀ ਬਸ ਹੁਣ ਹੋ ਗਿਆ, ਪ੍ਰਾਈਵੇਟ ਨਹੀਂ ਹੋਣਾ। ਜੇ ਇਹਨਾਂ ਕੋਲੇ ਕਿਸੇ ਦੇ ਮੀਟਰ ਲਵਾਉਣ ਜਾਂਦੇ ਆ, ਪਤਾ ਕੀ ਕਹਿੰਦੇ ਸੀ? ਇਹਦੇ ਘਰ ਦੇ ਵਿੱਚ ਦੀ ਤਾਰਾਂ ਲੰਘਦੀਆਂ, ਇੱਥੇ ਲੱਗਣਾ ਨਹੀਂ, ਇਹਦਾ ਬਾਥਰੂਮ ਨਹੀਂ ਬਣਿਆ, ਇਹਦੀ ਰਸੋਈ ਨਹੀਂ ਪਾਈ ਵੀ। ਉਹ ਭਰਾਵੋ, ਤੁਹਾਨੂੰ ਸਾਡੇ ਨਾਲ ਹੀ ਖੜਨਾ ਪੈਣਾ। ਜਿਹੜੇ ਅੱਜ ਆਪਾਂ ਕਹੀ ਜਾਂਦੇ ਕਿਸਾਨਾਂ ਨੂੰ ਨਾ ਏਕਾ ਚਾਹੀਦਾ, ਅਸੀਂ ਤਾਂ ਉੱਤੇ ਦੇ ਏਕਾ ਕਹਿੰਦੇ ਆ। ਆਹ ਹੁਣੀ ਤਾਜ਼ੀ ਘਟਨਾ ਇੱਕ ਸੁਰਪੁਰੇ ਦਾ ਸੀ, ਉਹਨੇ ਘਰ ਵੀ ਪਾ ਲਿਆ, ਰਸੋਈ ਵੀ ਬਣਾ ਲਈ, ਬਾਥਰੂਮ ਵੀ ਬਣਾ ਲਏ, ਕਹਿੰਦੇ ਇੱਥੇ ਭਾਂਡੇ ਨਹੀਂ। ਉਹ ਜਦੋਂ ਅਸੀਂ ਗਏ ਸੀਡੀਓ ਕੋਲ, ਕਹਿੰਦਾ ਭਾਂਡੇ ਨਹੀਂ, ਫੋਟੋ ਪਾ ਦਿਓ। ਉਹ ਮੈਂ ਕਿਹਾ ਰੋਟੀਆਂ ਪਕਾਉਣ ਵਾਲੀ ਵੀ ਲਿਆ, ਇੱਥੇ ਭਾਂਡੇ ਧਰ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਲਮਕਾਉਂਦੇ ਜਾਂਦੇ ਆ। ਅਸੀਂ ਰਲ ਮਿਲ ਕੇ ਰਹਿਣਾ, ਮੁਲਾਜ਼ਮਾਂ ਨੇ ਸਾਡੇ 'ਚ ਰਹਿਣਾ, ਤੇ ਨਾ ਤਾਂ ਮੁਲਾਜ਼ਮਾਂ ਦਾ ਜਥੇਬੰਦੀਆਂ ਨਾਲ ਸਰਨਾ, ਨਾ ਸਾਡਾ ਸਰਨਾ। ਭਰਾਵੋ, ਰਲ ਮਿਲ ਕੇ ਰਿਹਾ ਕਰੋ। ਜਦੋਂ ਤੁਸੀਂ ਸੁਰਖਰੂ ਜਿਹੇ ਹੋ ਗਏ, ਜਦੋਂ ਅੱਜ ਦੋ ਸੌ ਵੀਹ ਵਾਲਾ ਕਹਾੜਾ ਵੱਜਿਆ ਵੀ ਹੁਣ ਪ੍ਰਾਈਵੇਟ ਹੋਣ ਜਾ ਰਹੀ ਆ, ਭਰਾਵੋ ਫੇਰ ਕਹਿੰਦੇ ਅਸੀਂ ਤਾਂ ਇਕੱਠੇ ਹੀ ਆ। ਆਪਾਂ ਨੂੰ ਇਕੱਠੇ ਰਹਿਣਾ ਪੈਣਾ, ਇੱਕ ਜੁੱਟ ਬਿਨਾਂ ਨਹੀਂ ਸਰਨਾ। ਆਹੀ ਐਸਡੀਓ ਮੀਟਰ ਹੀ ਲਾਇਆ ਨੇ, ਮਾਂ ਦੇ ਪੁੱਤ ਨੇ ਖਾਤਾ ਵੀ ਭਰਦਾ ਸੀ ਕਿਸਾਨ, ਕਹਿੰਦਾ ਤੇਰੇ ਫਾਰਮ ਵਿੱਚ ਦੀ ਉਹਨੇ ਤਾਰ ਵੀ ਲਾਤੀ, ਫਾਰਮ ਅੱਡ ਕਰਤਾ। ਅੱਜ ਕੰਧ ਵੀ ਕਰਤੀ, ਅਜੇ ਥਾਈ ਨਹੀਂ ਲਾਇਆ। ਆ ਜਿਹੜੇ ਏਕੇ ਦੀਆਂ ਗੱਲਾਂ ਕਰਦੇ ਆ, ਇਹ ਭਰਾਵੋ ਏਕਾ ਕਰਨਾ ਪੈਣਾ, ਸਾਡੀ ਮਜਬੂਰੀ ਆ। ਤੁਸੀਂ ਸਾਡੇ ਨਾਲ ਲੱਖ ਕਰਿਆ, ਅਸੀਂ ਤੁਹਾਡੇ ਨਾਲ ਖੜਾਂਗੇ। ਕਿਉਂ ਜ਼ਿਆਦਾ ਸਾਡਾ ਹੋਣਾ, ਸਾਡੇ ਕਿਸਾਨਾਂ ਦਾ ਹੋਣਾ। ਜਿਹੜੇ ਠੇਕੇ ਤੇ ਜ਼ਮੀਨ ਦੇਣ ਵਾਲੇ ਆ, ਅੱਜ ਕੋਈ ਨਹੀਂ ਹੋਣਾ ਮੇਰੇ ਥੋੜੇ ਥੋੜੇ ਹੋਣਗੇ। ਜਦੋਂ ਬਿਜਲੀ ਦੇ ਬਿੱਲ ਲੱਗ ਗਏ, ਮੋਟਰ ਦਾ ਬਿੱਲ ਘੱਟੋ ਘੱਟ ਸਾਲ ਦਾ ਲੱਖ ਡੂਢ ਲੱਖ ਲਾਉਣਾ, ਦੋ ਕਿੱਲਿਆਂ ਦਾ ਠੇਕਾ ਉੱਡੂ ਨਾ, ਕਿਸੇ ਨੇ ਠੇਕੇ ਤੇ ਲੈਣੀ ਆ ਤੁਹਾਡੀ, ਹਿੱਸੇ ਤੇ ਦੇਣੀਆਂ ਪੈਣੀਆਂ, ਅੱਗੇ ਵਾਲਾ ਕੰਮ ਚੱਲੂ। ਭਰਾਵੋ, ਯਾਰਾ ਸਾਰਿਆਂ ਦਾ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਜਿਹੜਾ ਠੇਕੇ ਤੇ ਦਿੰਦਾ ਉਹਦਾ ਵੱਡਾ ਹੋਣਾ। ਭਰਾਵੋ, ਜਿਹੜੇ ਮਜ਼ਦੂਰ ਆ, ਮੈਂ ਤਾਂ ਰੇਡੀਓ 'ਚ ਵੀ ਬੋਲ ਕੇ ਆਇਆ ਵੀ ਭਰਾਵੋ, ਸਾਰਿਆਂ ਦਾ ਬਿਜਲੀ ਗੁੱਲ ਹੋਣੀ ਆ, ਇਹਨਾਂ ਨੇ ਚਿੱਪ ਵਾਲੇ ਮੀਟਰ ਲਾਉਣੇ ਆ। ਜੇ ਦੋ ਹਜ਼ਾਰ ਵੀਹ ਬਿੱਲ ਲਾਗੂ ਹੋ ਗਿਆ ਤਾਂ ਉੱਥੋਂ ਹੀ ਸੁੱਚ ਬੰਦ ਹੋਣੀ ਆ। ਭਰਾਵੋ, ਇਹਨਾਂ ਨੂੰ ਸਮਝਾਉਣ ਦੀ ਲੋੜ ਆ, ਪਿੰਡ ਪਿੰਡ ਜਾ ਕੇ ਏਕੇ ਦੀ ਲੋੜ ਆ, ਘਰ ਘਰ ਗੱਲ ਲੈ ਕੇ ਜਾਣ ਦੀ ਲੋੜ ਆ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਘਰ ਘਰ ਗੱਲ ਲੈ ਕੇ ਜਾਈਏ, ਲੋਕਾਂ ਤੱਕ ਪਹੁੰਚਾਈਏ ਤੇ ਆਪਾਂ ਆਪਣੇ ਮੋਰਚੇ ਨੂੰ ਤਗੜਾ ਰੱਖੀਏ। ਜਿਵੇਂ ਸੰਯੁਕਤ ਮੋਰਚੇ ਨੇ ਲਗਾਤਾਰ ਪ੍ਰੋਗਰਾਮ ਦਿੱਤੇ ਆ ਤੇ ਆਪਾਂ ਲੜਦੇ ਆਏ ਆ, ਹੁਣ ਵੀ ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਆ, ਜੇ ਕੋਈ ਐਕਸ਼ਨ ਦਾ ਐਲਾਨ ਕਰਦੇ ਆ ਤਾਂ ਆਪਾਂ ਨੂੰ ਵੱਡੀ ਲਾਮਬੰਦੀ ਲੈ ਕੇ ਉਹ ਐਕਸ਼ਨ ਕਰਨੇ ਚਾਹੀਦੇ ਆ। ਆਪਾਂ ਨੂੰ ਲੜਨਾ ਚਾਹੀਦਾ, ਕਿਉਂ ਇਹ ਵੱਡਾ ਯਾਰਾ ਹੈ, ਸਾਰਿਆਂ ਦਾ ਯਾਰਾ ਹੈ। ਇਹ ਨਹੀਂ ਪਤਾ ਕਿਹੜੇ ਵੇਲੇ ਬਿੱਲ ਲੱਗਣਾ ਤੇ ਕਿਹੜੇ ਵੇਲੇ ਬਿਜਲੀ ਨੇ ਉੱਡ ਜਾਣਾ। ਉਥੋਂ ਵੀ ਜਿਵੇਂ ਆਪਣਾ ਮੋਬਾਈਲ ਇੱਥੇ ਖੜਾ ਦਾ ਬੰਦ ਹੋਣਾ, ਫੋਨ ਕਰਨ ਨੂੰ ਝਾਕੀ ਜਾਂਦੇ ਆ, ਆਈਂ ਲਾਈਟ ਨੂੰ ਝਾਕਿਆ ਕਰਾਂਗੇ। ਇਹਨਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਆ, ਦੋ ਨਾਅਰੇ ਲਾ ਕੇ ਆਪਣੀ ਥਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਏਕਤਾ ਜਿੰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ। ਮੋਦੀ ਦੀ ਦਲਾਲ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਹੱਕਾਂ ਲਈ ਲੜਦੇ ਲੋਕ, ਹੱਕਾਂ ਲਈ ਲੜਦੇ ਲੋਕ। ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ।